ਦੇਸ਼ ਭਰ ਦੀਆਂ ਕਈ ਜਗ੍ਹਾ ਤੇ ਜਿੱਥੇ ਲਗਾਤਾਰ ਮੀਂਹ ਪੈ ਰਿਹਾ ਤਾਂ ਉੱਥੇ ਹੀ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਵੀ ਬਣ ਗਏ ਨੇ। ਪੂਰੀਆਂ ਤਸਵੀਰਾਂ ਤੁਹਾਨੂੰ madhya pradesh ਦੇ ਵਿਦਿਸ਼ਾ ਤੋਂ ਦਿਖਾ ਰਿਹਾ, ਜਿੱਥੇ ਕਿ ਪਿੰਡਾਂ ਤੱਕ ਪਾਣੀ ਪਹੁੰਚ ਚੁੱਕਿਆ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਤੇ ਹੜ੍ਹ ਵਰਗੇ ਹਾਲਾਤ ਬਣ ਗਏ। ਤੇ ਇਹਨਾਂ ਲੋਕਾਂ ਨੂੰ ਜਿਹੜੇ ਕਿ ਹੜ੍ਹ ਵਰਗੇ ਹਾਲਾਤਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਲੋਕਾਂ ਨੂੰ rescue ਕਰਕੇ ਬਚਾਇਆ ਗਿਆ ਹੈ ਤੇ 90 ਤੋਂ ਵੱਧ ਲੋਕ ਨੇ ਜਿਨ੍ਹਾਂ ਨੂੰ rescue ਕੀਤਾ ਗਿਆ ਹੈ। ਤੇ ਕਈ ਜਗ੍ਹਾ ਤੇ ਹੜ੍ਹ ਵਰਗੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਨੇ ਤੇ ਕਈ ਪਿੰਡਾਂ ਦਾ ਸੰਪਰਕ ਵੀ ਜਿਹੜਾ ਟੁੱਟ ਚੁੱਕਾ ਹੈ ਦੂਜੇ ਪਿੰਡਾਂ ਨਾਲੋਂ ਤੇ ਕਈ ਜਗ੍ਹਾ ਹੜ੍ਹ ਵੀ ਆ ਚੁੱਕੇ ਨੇ ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਜਿੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੀਂਹ ਜਿਹੜਾ ਤੇਜ਼ ਜਿਹੜਾ ਮੀਂਹ ਉਹ ਪੈ ਸਕਦਾ, ਜਿਸ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਨਦੀਆਂ ਨਾਲੇ ਜਿਹੜੇ ਉਫਾਨ ਤੇ ਨੇ ਤੇ ਜਿਹੜੇ ਲੋਕ ਨਦੀਆਂ ਨਾਲੇ ਦੇ ਨਾਲ ਰਹਿ ਰਹੇ ਨੇ, ਨਜ਼ਦੀਕ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਸੁਰੱਖਿਅਤ ਜਗ੍ਹਾ ਤੇ ਪਹੁੰਚਣ। ਤੇ ਇਸੇ ਤਰ੍ਹਾਂ madhya pradesh ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਸੀ, ਜਿਸ ਦੇ ਚੱਲਦੇ ਕਿ ਕਈ ਪਿੰਡਾਂ ਦਾ ਸੰਪਰਕ ਇੱਕ ਦੂਜੇ ਨਾਲੋਂ ਟੁੱਟ ਗਿਆ ਤੇ ਹੜ੍ਹ ਵਰਗੇ ਹਾਲਾਤ ਵੀ ਬਣ ਗਏ ਆ ਤੇ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ rescue ਕੀਤਾ ਗਿਆ। ਇਹਨਾਂ 90 ਤੋਂ ਵੱਧ ਲੋਕ ਜਿਹੜੇ ਆ ਪਿੰਡਾਂ ਵਿੱਚ ਫਸੇ ਹੋਏ ਸੀਗੇ, ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ, ਇਹਨਾਂ ਦਾ rescue ਕਰਕੇ ਇਹਨਾਂ ਨੂੰ ਬਚਾਇਆ ਗਿਆ।